Punjabi ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਦੱਸਣਾ ਚਾਹਾਂਗੀ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਤੀਆਂ ਦਾ ਮੇਲਾ ਦਿਖਾਵਾਂਗੇ। ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਜੋ ਪਿਛਲੇ ਲੰਬੇ ਸਮੇਂ ਤੋਂ ਆਪਣੇ ਇਸ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਬਹੁਤ ਵਿਸ਼ੇਸ਼ ਕੰਮ ਕਰ ਰਹੀ ਹੈ, ਉੱਥੇ ਇਹਨਾਂ ਦਾ ਇਸ ਤੀਆਂ ਦਾ ਤਿਉਹਾਰ ਵੀ ਹਰ ਵਾਰ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਉਂਦੇ ਨੇ। ਇਸ ਸਾਰੇ ਨਾਰੀ ਚੇਤਨਾ ਵੈਲਫੇਅਰ ਸੁਸਾਇਟੀ ਦੇ ਬਹੁਤ ਸਾਰੇ ਅਹੁਦੇਦਾਰ ਤੇ ਮੈਂਬਰ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ ਤੇ ਇਸ ਵਾਰ ਚੌਥਾ ਤੀਆਂ ਦਾ ਮੇਲਾ ਜਿਹੜਾ ਹੈ ਉਹ ਮਨਾਇਆ ਗਿਆ, ਜਿਹੜਾ ਕਿ ਚੇਅਰਪਰਸਨ ਕੁਸਮ ਸ਼ਰਮਾ, ਪ੍ਰਧਾਨ ਅੰਜੂ ਸ਼ਰਮਾ, ਮੁੱਖ ਸਲਾਹਕਾਰ ਮਧੂ ਸੇਠੀ, ਸਕੱਤਰ ਸੰਜੂ ਗੁਪਤਾ ਤੇ ਜੁਆਇੰਟ ਸਕੱਤਰ ਪ੍ਰੋਫੈਸਰ ਕੁਲਜੀਤ ਕੌਰ ਤੇ ਜਿਹੜੇ ਸਾਡੇ ਫਾਈਨੈਂਸ ਸੈਕਟਰੀ ਹਨ ਨੀਤਾ ਬਾਟਲਾ ਜੀ ਤੇ ਰਮਨ ਸ਼ਰਮਾ ਜੀ ਤੇ ਸਾਡੇ ਮੀਡੀਆ ਨਾਲ ਜੁੜੇ ਅਮਰਜੀਤ ਜੀ ਤੇ ਪਿੰਕੀ ਬੇਦੀ ਜੀ, ਇਹਨਾਂ ਸਾਰਿਆਂ ਦੇ ਵਿਸ਼ੇਸ਼ ਉਤਸ਼ਾਹ ਤੇ ਬਹੁਤ ਸਾਰੀਆਂ ਸਖੀਆਂ ਜਿਹੜੀਆਂ ਇਹਨਾਂ ਦੇ ਨਾਲ ਇਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀਆਂ ਨੇ ਨਾਰੀ ਚੇਤਨਾ ਵੈਲਫੇਅਰ ਸੁਸਾਇਟੀਆਂ ਦੇ ਦੀਆਂ ਮੈਂਬਰ, ਉਹਨਾਂ ਸਾਰਿਆਂ ਦੇ ਜੋਸ਼ ਤੇ ਉਤਸ਼ਾਹ ਨਾਲ ਇਹ ਤੀਆਂ ਦਾ ਮੇਲਾ ਮਨਾਇਆ ਗਿਆ, ਜਿਸ ਦੇ ਵਿੱਚ ਸੱਠ ਤੋਂ ਵੱਧ ਬੱਚਿਆਂ ਤੇ ਔਰਤਾਂ ਨੇ ਰਲ ਕੇ ਭਾਗ ਲਿਆ, ਗਿੱਧੇ ਦਾ ਪੇੜ ਬੰਨਿਆ ਤੇ ਨਾਲ ਦੀ ਨਾਲ ਗੀਤਾਂ ਦੀ ਸ਼ਹਿਬਰ ਲਾਈ। ਤੇ ਮੁੱਖ ਮਹਿਮਾਨ ਦੇ ਤੌਰ ਤੇ ਸਿਟੀ ਇੰਸਟੀਟਿਊਸ਼ਨ ਤੇ ਕੋ ਚੇਅਰਪਰਸਨ ਮੈਡਮ ਪਰਮਿੰਦਰ ਚੰਨੀ ਜੀ ਆਏ ਤੇ ਨਾਲ ਹੀ ਅਨੁਦੀਪ ਸ਼ਰਮਾ ਜੀ ਜਿਹੜੇ ਹਨ ਉਹਨਾਂ ਨੇ ਵੀ ਇਹਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰੀ ਭਰੀ। ਤੇ ਇਸ ਪ੍ਰੋਗਰਾਮ ਦੀਆਂ ਝਲਕਾਂ ਦੇਰ ਤੱਕ ਸਾਡੇ ਮਨਾਂ 'ਚ ਵਸਦੀਆਂ ਰਹਿਣਗੀਆਂ। ਤੇ ਆਓ ਫਿਰ ਥੋੜੀਆਂ ਜਿਹੀਆਂ ਝਲਕਾਂ ਸਾਂਝੀਆਂ ਕਰੀਏ, ਜਿਸ ਦੇ ਵਿੱਚ ਸਾਡੀ ਮੁੱਖ ਗਾਇਕਾ ਜੋਤੀ ਸ਼ਰਮਾ ਦਾ ਵਿਸ਼ੇਸ਼ ਯੋਗਦਾਨ ਰਿਹਾ ਤੇ ਇਸ ਸਾਰੇ ਪ੍ਰੋਗਰਾਮ ਨੂੰ ਤਿਆਰ ਕਰਵਾਉਣ ਦੇ ਵਿੱਚ ਪ੍ਰੋਫੈਸਰ ਮਧੂ ਸੇਠੀ ਜੀ, ਜਸਵਿੰਦਰ ਕੌਰ ਜੀ ਤੇ ਹੋਰ ਬਹੁਤ ਸਾਰੇ ਸਾਥੀਆਂ ਦਾ ਯੋਗਦਾਨ ਹੈ। ਤੇ ਆਓ ਫਿਰ ਇਸ ਪ੍ਰੋਗਰਾਮ ਨੂੰ ਮਾਣੀਏ, ਇਸ ਪ੍ਰੋਗਰਾਮ ਨੂੰ ਵੇਖੀਏ ਤੇ ਛੋਟੀ ਜਿਹੀ ਇੱਕ ਝਲਕ ਇਸ ਵੀਡੀਓ ਦੇ ਰਾਹੀਂ ਮੈਂ ਪੇਸ਼ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਬਹੁਤ ਬਹੁਤ ਧੰਨਵਾਦ।
ਦੇ ਤਿਉਹਾਰ ਦੀ ਹੋਵੇ ਸਭ ਨੂੰ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਸਾਰਿਆਂ ਨੂੰ ਮੇਰੇ ਪਲ ਵੱਲੋਂ ਪਿਆਰ ਭਰੀ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇਸ ਤੀਜ ਦੇ ਪ੍ਰੋਗਰਾਮ ਤੇ।
ਖੋਲ ਕੇ, ਖੋਲ ਕੇ ਰੱਖੋ ਫੁਲਕਾਰੀ, ਖੋਲ ਕੇ।
ਪਰਮਿੰਦਰ ਚੰਨੀ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਆਵੋ ਆਵੋ ਨੀ ਜੀ ਸਦਕੇ ਆਵੋ, ਜੀ ਵੇੜੇ ਸਾਡੇ ਆਵੋ, ਜੀਏ ਦਿਨ ਖੁਸ਼ੀਆਂ ਦਾ। ਆਵੋ ਆਵੋ ਜੀ ਜੀ ਸਦਕੇ ਆਵੋ, ਜੀ ਵੇੜੇ ਸਾਡੇ ਆਵੋ, ਜੀਏ ਦਿਨ ਖੁਸ਼ੀਆਂ ਦਾ। ਬੀਬੀ ਜੀ welcome ਹੈ ਜੀ ਤੁਹਾਡਾ। ਮੈਂ ਤੇਰੀ ਹਿਰਨੀ ਆਂ, ਸ਼ਾਵਾ ਮੈਂ ਤੇਰੀ ਹਿਰਨੀ ਆਂ, ਬੱਲੇ ਮੈਂ ਤੇਰੀ ਹਿਰਨੀ ਆਂ, ਤੂੰ ਮੇਰਾ ਬਾਂਕਾ ਯਾਰ, ਮੈਂ ਤੇਰੀ ਹਿਰਨੀ ਆਂ, ਸ਼ਾਵਾ ਮੈਂ ਤੇਰੀ ਹਿਰਨੀ ਆਂ, ਬੱਲੇ ਮੈਂ ਤੇਰੀ ਹਿਰਨੀ ਆਂ। ਇੱਕ ਇੱਕ ਕਿਆਰੀ ਗਜਰਾਂ ਮੁੱਲੀਆਂ, ਇੱਕ ਇੱਕ ਕਿਆਰੀ ਕੇਸਰ, ਇੱਕ ਇੱਕ ਕਿਆਰੀ ਗਜਰਾਂ ਮੁੱਲੀਆਂ, ਇੱਕ ਇੱਕ ਕਿਆਰੀ ਕੇਸਰ। ਰੰਨਾਂ ਵਾਲੇ ਮਾਣ ਕਰੇ ਤੇ ਛੜਿਆਂ ਦਾ ਪਰਵੇਸ਼, ਨਵਾਂ ਮੇਰੀਆ, ਤੂੰ ਮੇਰਾ ਬਾਂਕਾ ਲਾਲ ਵੇ ਮੈਂ ਤੇਰੀ ਆਂ, ਤੂੰ ਮੇਰਾ ਬਾਂਕਾ ਲਾਲ ਮੈਂ ਹਿਰਨੀ ਤੇਰੀ ਆਂ। ਇੱਕ ਇੱਕ ਕਿਆਰੀ ਗਜਰਾਂ ਮੁੱਲੀਆਂ, ਇੱਕ ਇੱਕ ਕਿਆਰੀ ਸੋਏ, ਇੱਕ ਇੱਕ ਕਿਆਰੀ ਗਜਰਾਂ ਮੁੱਲੀਆਂ, ਇੱਕ ਇੱਕ ਕਿਆਰੀ ਸੋਏ। ਰੰਨਾਂ ਵਾਲੇ ਮਾਣ ਕਰੇ ਤੇ ਛੜਿਆਂ ਤੋਂ ਦੁੱਖ ਹੋਏ, ਗੱਲਾਂ ਤੇਰੀਆਂ, ਤੂੰ ਮੇਰਾ ਬਾਂਕਾ ਲਾਲ ਮੈਂ ਹਿਰਨੀ ਤੇਰੀ ਆਂ, ਤੂੰ ਮੇਰਾ ਬਾਂਕਾ ਲਾਲ ਮੈਂ ਹਿਰਨੀ ਤੇਰੀ ਆਂ, ਸ਼ਾਵਾ ਹਿਰਨੀ ਤੇਰੀ ਆਂ, ਬੱਲੇ ਹਿਰਨੀ ਤੇਰੀ ਆਂ। ਨੀ ਮੈਂ ਕੱਤਾਂ, ਨੀ ਮੈਂ ਕੱਤਾਂ, ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। ਚਰਖਾ ਕੂਕਰ ਪੈਂਦਾ, ਸ਼ਾਵਾ ਕੂਕਰ ਵਹਿੰਦਾ ਲਾਗੇ, ਸ਼ਾਵਾ ਕੂਕਰ ਲੱਗੇ ਕਲੇਜੇ, ਇੱਕ ਮੇਰਾ ਦਿਲ ਪਿਆ ਧੜਕੇ, ਦੂਜਾ ਕੰਗਣ ਛਣਕੇ, ਇੱਕ ਮੇਰਾ ਦਿਲ ਪਿਆ ਧੜਕੇ, ਦੂਜਾ ਕੰਗਣ ਛਣਕੇ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ, ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਰਾਣੀ ਨੂੰ ਯਾਦ ਕਰਾਂ ਜਦ ਚਰਖੇ ਵੱਲ ਮੈਂ ਵੇਖਾਂ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਬੱਲੇ ਚਰਖਾ ਚੰਨਣ ਦਾ। ਚਰਖੇ ਦਾ ਮੈਂ ਰੰਗ ਕੀ ਵੇਖਾਂ, ਰੰਗ ਵੇਖਾਂ ਸੁਨਹਿਰਾ। ਚਰਖੇ ਦਾ ਮੈਂ ਰੰਗ ਕੀ ਵੇਖਾਂ, ਰੰਗ ਵੇਖਾਂ ਸੁਨਹਿਰਾ। ਬਾਬਲ ਮੇਰੇ ਹੱਥ ਜੇ ਕਰਦੀ ਭਰਿਆ ਵਿੱਚ ਕਚਹਿਰੀ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ। Thank you ਜੀ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ। ਸਾਡੀ ਲੰਮੀ ਉਡਾਰੀ ਵੇ ਬਾਬਲ ਕਿਹੜੇ ਦੇਸ ਜਾਣਾ। ਸਾਡੀ ਲੰਮੀ ਉਡਾਰੀ ਵੇ ਬਾਬਲ ਕਿਹੜੇ ਦੇਸ ਜਾਣਾ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਡੋਲਾ ਨਹੀਂ ਲੰਘਦਾ। ਤੇਰੇ ਮਹਿਲਾਂ ਵਿੱਚ ਵਿੱਚ ਵੇ ਬਾਬਲ ਡੋਲਾ ਨਹੀਂ ਲੰਘਦਾ। ਇੱਕ ਇੱਟ ਪਟਾ ਦਿਆਂਗਾ, ਜਾਈਏ ਘਰ ਜਾ ਆਪਣੀ। ਇੱਕ ਇੱਟ ਪਟਾ ਦਿਆਂਗਾ, ਜਾਈਏ ਘਰ ਜਾ ਆਪਣੇ।
ਸੁਣ ਕੇ ਤੇਰੇ ਪੱਤ ਹਰੇ ਹਾਨੀ, ਕੋਈ ਗੂੜੀ ਤੇਰੀ ਨੀਚਾ ਸਿਰ ਤੇ ਜਾਗੋ ਚੱਕ ਲੈ ਮਾਮੀ, ਕੋਈ ਲੈ ਕੇ ਗੁਰਾਂ ਦਾ ਨੀਨਾ ਨੀ ਬਾਗਰੂ। ਕਿਹਨੇ ਤੁਹਾਨੂੰ ਸਦਾ ਭੇਜਿਆ, ਕਿਹਨੇ ਤੁਹਾਨੂੰ ਸਦਾ ਭੇਜਿਆ, ਕਿਹਨੇ ਦਿੱਤੀਆਂ ਵਧਾਈਆਂ ਜੀ? ਨਾਨਕਿਆਂ ਦਾ ਮੇਲ ਆ ਗਿਆ, ਸਾਡੇ ਮੁੰਡਿਆਂ ਦੇ ਗਲ ਨਾਲ ਲਾਈਆਂ ਜੀ, ਨਾਨਕਿਆਂ ਦਾ ਮੇਲ ਆ।
ਗਿਆ। ਸਾਡੇ ਮੁੰਡਿਆਂ ਨੇ ਗਲ ਨਾਲ ਲਾਈਆਂ ਜੀ, ਨਾਨਕਿਆਂ ਦਾ ਮੇਲ ਆ ਗਿਆ। ਸਾਡੇ ਮੁੰਡਿਆਂ ਨੇ ਗਲ ਨਾਲ ਲਾਈਆਂ ਜੀ, ਨਾਨਕਿਆਂ ਦਾ ਮੇਲ ਆ ਗਿਆ। ਛੱਜ ਓਹਲੇ ਚਾਨਣੀ ਪਰਾਤ ਮੁੱਕਦੀ ਪਈ ਵੇ, ਪਰਾਤ ਮੁੱਕਦੀ ਪਈ ਵੇ। ਪਿੱਛੇ ਮੁੜ ਕੇ ਵੇਖ ਚਾਚਾ, ਚਾਚੀ ਨਿਕਲ ਗਈ ਵੇ, ਚਾਚੀ ਨਿਕਲ ਗਈ ਵੇ। ਪਿੱਛੇ ਮੁੜ ਕੇ ਵੇਖ ਚਾਚਾ, ਚਾਚੀ ਨਿਕਲ ਗਈ ਵੇ। ਪਿੱਛੇ ਮੁੜ ਕੇ ਵੇਖ ਚਾਚਾ, ਚਾਚੀ ਨਿਕਲ ਗਈ ਵੇ। ਪਿੱਛੇ ਮੁੜ ਕੇ ਵੇਖ ਚਾਚਾ, ਚਾਚੀ ਨਿਕਲ ਗਈ ਵੇ। ਛੱਜ ਓਹਲੇ ਚਾਨਣੀ ਪਰਾਤ ਤੇ ਪਤੀਲੀਆਂ, ਪਰਾਤ ਤੇ ਪਤੀਲੀਆਂ, ਨਾਨਕਿਆਂ ਦਾ ਮੇਲ ਆਇਆ, ਕਾਲੀਆਂ ਤੇ ਪੀਲੀਆਂ, ਕਾਲੀਆਂ ਤੇ ਪੀਲੀਆਂ। ਨਾਨਕਿਆਂ ਦਾ ਮੇਲ ਆਇਆ, ਕਾਲੀਆਂ ਤੇ ਪੀਲੀਆਂ, ਨਾਨਕਿਆਂ ਦਾ ਮੇਲ ਆਇਆ, ਕਾਲੀਆਂ ਤੇ ਪੀਲੀਆਂ, ਨਾਨਕਿਆਂ ਦਾ ਮੇਲ ਆਇਆ, ਕਾਲੀਆਂ ਤੇ ਪੀਲੀਆਂ, ਨਾਨਕਿਆਂ ਦਾ ਮੇਲ ਆਇਆ, ਕਾਲੀਆਂ ਤੇ ਪੀਲੀਆਂ। ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ, ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ। ਮੁੰਡੇ ਦਾ ਤਾਇਆ ਐਵੇਂ ਜਾ ਕੇ, ਮੁੰਡੇ ਦਾ ਤਾਇਆ ਐਵੇਂ ਜਾ ਕੇ ਗੰਨ ਦੱਸਦੇ। ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ, ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ, ਨੀ ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ, ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ, ਨੀ ਅਸਾਂ ਕੀ ਕਰਨੇ ਗੰਢਿਆਂ ਬਾਝ ਕੱਦੂ, ਨੀ ਅਸਾਂ ਕੀ ਕਰਨੇ ਗੰਢਿਆਂ ਬਾਝ ਕੱਦੂ। ਮੁੰਡੇ ਦਾ ਮਾਮਾ ਐਵੇਂ ਜਾ ਕੇ, ਮੁੰਡੇ ਦਾ ਮਾਮਾ ਐਵੇਂ ਜਾ ਕੇ ਛੱਪੜ ਕੰਢੇ ਡੱਡੂ। ਅਸਾਂ ਕੀ ਕਰਨੇ ਗੰਢਿਆਂ ਬਾਝ ਕੱਦੂ, ਨੀ ਅਸਾਂ ਕੀ ਕਰਨੇ ਗੰਢਿਆਂ ਬਾਝ ਕੱਦੂ, ਨੀ ਅਸਾਂ ਕੀ ਕਰਨੇ ਗੰਢਿਆਂ ਬਾਝ ਕੱਦੂ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਨੱਚੋ ਨੱਚੋ ਦਾਦਕਿਓ ਜੀ ਪੁੱਛਾਂ ਤਾਂ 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 ਕਰਕੇ। ਦਾਦਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ, ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ, ਇਹਨਾਂ ਦੇ ਛੱਜਾਂ ਵਰਗੇ ਪੈਰ ਪੈਰੀ ਛਿੱਤਰ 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 ਵੀ। ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ, ਦਾਦਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ, ਇਹਨਾਂ ਦੀ ਬਾਂਦਰ ਵਰਗੀ ਬੂਥੀ ਕੋਈ ਰੂਪ ਵੀ, ਇਹਨਾਂ ਦੀ ਬਾਂਦਰ ਵਰਗੀ ਬੂਥੀ ਕੋਈ ਰੂਪ ਵਿਹਾ, ਰਾਤੀ ਬਾਂਦਰ ਵਰਗੀ ਬੂਥੀ ਕੋਈ ਰੂਪ ਵਿਹਾ, ਰਾਤੀ ਬਾਂਦਰ ਵਰਗੀ ਬੂਥੀ ਕੋਈ ਰੂਪ ਵਿਹਾ।
ਬਸ ਕਰੋ ਨੀ, ਬਸ ਕਰੋ, ਬਹੁਤ ਹੋ ਗਏ ਬੜੇ ਮਿਹਣੇ ਕਮੀਨੇ। ਬਸ ਕਰੋ ਹੁਣ, ਬਸ ਕਰੋ। ਮੈਂ
ਬਸ ਕਰੋ ਨੀ, ਬਸ ਕਰੋ, ਬਹੁਤ ਹੋ ਗਏ ਮਿਹਣੇ ਕਮੀਨੇ। ਹੁਣ ਨੱਚ ਟੱਪ ਲਓ, ਵਿਹੜਾ ਸੱਜਾ ਕਰ ਦੋ। ਵੇਖ ਲੈ ਕਿੱਦਾਂ ਗਿੱਧਾ ਪਾਇਆ ਜਾਂਦਾ ਹੈ। ਉਹ ਵੇਖੋ, ਏਦਾਂ ਪੈਂਦਾ ਗਿੱਧਾ। ਤੇਲੇ ਦੀ ਮੈਂ ਰੂਹ ਪਛਾਣੀ, ਤੇਲੇ ਦੀ ਮੈਂ ਰੂਹ ਪਛਾਣੀ, ਉਹ ਵੀ ਚੜ੍ਹ ਗਈ ਛੱਤੇ, ਉਹ ਵੀ ਚੜ੍ਹ ਗਈ ਛੱਤੇ। ਸੁਣੋ ਨੀ ਵਿਹੜੇ ਵਾਲਿਓ, ਮੇਰਾ ਜੇਠ ਪੋਨੀਆਂ ਮੱਥੇ। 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 ਨੀਲੇ ਕੋੜੇ ਵਾਲਿਓ,
ਇਹ ਤੁਹਾਡੇ ਸਾਹਮਣੇ ਕੰਪਲੀਮੈਂਟ ਹੈ ਕਿ ਇਹ ਇੰਜ ਲੱਗ ਰਿਹਾ ਮੈਂ ਕਿਸੇ
ਨੀਲੋ ਨੀਲ, ਨੀਲੇ ਕੋੜੇ ਵਾਲਿਆ, ਮੇਰਾ ਸਭ ਕੁਛ ਨੀਲੋ ਨੀਲ। ਨੀਲ ਵਿਚਾਰਾ ਕੀ ਕਰੇ, ਰੁੱਸੀ ਜਾਂਦੀ ਹੀਰ ਰਾਂਝਣਾ ਮੋੜੀ ਵੇ, ਰਾਂਝਣਾ ਮੋੜੀ ਵੇ, ਰੁੱਸੀ ਜਾਂਦੀ ਹੀਰ ਰਾਂਝਣਾ ਮੋੜੀ ਵੇ, ਰੁੱਸੀ ਜਾਂਦੀ ਹੀਰ ਰਾਂਝਣਾ ਮੋੜੀ ਵੇ, ਰੁੱਸੀ ਜਾਂਦੀ ਹੀਰ ਰਾਂਝਣਾ ਮੋੜੀ ਵੇ, ਰੁੱਸੀ ਜਾਂਦੀ ਹੀਰ। ਸੁਣੀ ਮੇਰੇ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ, ਨੀ ਕਾਬਲ ਕਰਦੀ ਬਹੁਤੀ ਸੋਹਣੀ, ਕਾਬਲ ਕਰਦੀ ਬਹੁਤੀ ਸੋਹਣੀ, ਆਬਲ ਕਰਦੀ ਕਾਲੀ, ਨੀ ਤੂੰ ਮੈਨੂੰ ਲੱਗੇ ਸ਼ੌਕੀਨ, ਤੂੰ ਮੈਨੂੰ ਲੱਗੇ ਸ਼ੌਕੀਨ, ਜੋ ਅੱਖ ਪਛਾਣੀ ਖੁੱਲ ਕੇ ਨੱਚ ਲੈਣੀ, ਘਰ ਦੀ ਆਦੀ ਰਾਣੀ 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 ਖੁੱਲ ਕੇ ਨੱਚ ਲੈਣੀ।
ਬਾਕਮਾਲ ਗਿੱਧਾ, ਜਿਵੇਂ ਕਿ ਪਰਮਿੰਦਰ ਮੈਡਮ ਨੇ ਕਿਹਾ, ਇੰਝ ਲੱਗ ਰਿਹਾ ਜਿਵੇਂ ਕਿਸੇ ਯੂਨੀਵਰਸਿਟੀ ਦੀ ਸਟੇਜ ਤੇ ਮੁਟਿਆਰਾਂ ਗਿੱਧਾ ਪਾ ਰਹੀਆਂ ਨੇ। ਕਮਾਲ ਕਰ ਦਿੱਤਾ ਸਾਡੀ।